अब हमारे दिल में है, देखना है जोर कितना बाज़ुए कातिल में है। ਬੈਂਕ ਵਾਲਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਅੱਜ ਇਕੱਠੇ ਹੋਏ ਨੇ। ਸੋ ਉਹਨਾਂ ਦੇ ਨਾਲ ਉਹਨਾਂ ਦੇ ਟੀਮ ਵਰਕਰ ਮੇਰੇ ਵੱਡੇ ਵੀਰ ਸੁਰਿੰਦਰ ਸਿੰਘ ਬਾਬਾ ਜੀ। ਮੈਂ ਬੇਨਤੀ ਕਰਾਂਗਾ ਕਿ ਜਿਹੜੇ ਜਿਹੜੇ ਮੇਰੇ ਵੀਰ ਨਾਲ ਜੁੜੇ ਨੇ, ਜਿਨ੍ਹਾਂ ਦੇ ਮੈਂ ਨਾਮ ਬੋਲ ਰਿਹਾ, ਤਾੜੀ ਦੇ ਨਾਲ ਉਹਨਾਂ ਦਾ ਸਵਾਗਤ ਜ਼ਰੂਰ ਕਰੋ, ਬੜੀ ਮਿਹਰਬਾਨੀ। ਸੁਰਿੰਦਰ ਸਿੰਘ ਬਾਬਾ ਜੀ, ਸੁੱਖਾ ਭੱਟੀ ਜੀ, ਸੰਦੀਪ ਖੋਖਰ ਜੀ, ਉਹਨਾਂ ਦੇ ਨਾਲ ਟੋਨੀ ਜੀ, ਸਰਦਾਰ ਦਲਜੀਤ ਸਿੰਘ ਜੀ ਵਿਰਕ ਸਾਹਿਬ। ਸਰ ਜੀ, ਆਪਾਂ ਤਾੜੀ ਮਾਰ ਲਈਏ, ਹਾਂਜੀ, ਕਸ਼ਟ ਦੇ ਲਈਏ ਮਾੜਾ ਜਿਹਾ। Thank you sir. Gurjant Singh ji, ਕਾਕਾ ਸੰਧੂ ਜੀ ਔਰ ਪੁਰਸ਼ੋਤਮ ਸਾਹਿਬ। ਅੱਜ ਜਿਹੜੇ ਹਲਵਾਈ ਬੈਠੇ ਆ, ਤੁਹਾਡਾ ਕਾਫੀ ਰਾਸ਼ਨ ਤਿਆਰ ਕੀਤੀ ਬੈਠੇ ਆ, ਵਧੀਆ ਟੌਪ ਕਲਾਸ ਦਾ। ਪਸੰਦ ਆਇਆ ਸਾਰਿਆਂ ਨੂੰ? ਚਲੋ, ਇਹਨਾਂ ਦਾ ਨੰਬਰ ਨੋਟ ਕਰੋ ਤੇ ਇਹਨਾਂ ਨੂੰ ਹਰ ਮੌਕੇ ਤੇ ਯਾਦ ਕਰੋ। Thank you sir. ਔਰ ਡਾਕਟਰ ਸੁਖਦੇਵ ਸਿੰਘ ਜੀ ਔਰ ਗੁਰਦੇਵ ਸਿੰਘ ਜੀ ਮਾਨਸਾ ਔਰ ਮੇਰੇ ਬੜੇ ਹੀ ਖਾਸ ਅਜ਼ੀਜ਼, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਤੁਹਾਡੀ ਸਟੇਜ ਤੇ ਸਾਹਮਣੇ ਖੜਾ ਗੱਲ ਕਰ ਰਿਹਾ ਤੁਹਾਡੇ ਨਾਲ, ਜੋ ਮੈਨੂੰ ਉਹਨਾਂ ਦੇ ਨਾਲ ਜੁੜੇ ਨੂੰ ਅੱਜ 17-18 ਸਾਲ ਹੋ ਗਏ ਨੇ, ਮੇਰੇ ਵੱਡੇ ਵੀਰ ਡੀਜੇ ਯੂਨੀਅਨ ਪੰਜਾਬ ਪ੍ਰਧਾਨ ਬੱਬੂ ਭਾਜੀ। ਸੋ ਉਹਨਾਂ ਦੇ ਨਾਲ ਡੀਜੇ ਦੇ ਖਾਸ ਜਿਹੜੇ ਪ੍ਰਧਾਨ ਨੇ ਜੱਸੇ ਭਾਜੀ ਨਾਗਪਾਲ ਸਾਹਿਬ। ਸੋ ਉਹਨਾਂ ਦੇ ਨਾਲ ਗੁਰਮੀਤ ਸਿੰਘ ਜੀ, ਪ੍ਰੀਤ ਜੀ ਔਰ ਮਾਣਯੋਗ ਸਤਿਕਾਰਯੋਗ ਸਰਦਾਰ ਕਿੱਕਰ ਸਿੰਘ ਜੀ ਸਰਪੰਚ ਸਾਹਿਬ ਪੱਲਾ ਮੇਗਰ, ਉਹਨਾਂ ਦੇ ਨਾਲ ਰਾਜਵੀਰ ਔਰ ਫਾਈਵ ਰਿਵਰ ਫਿਰੋਜ਼ਪੁਰ ਦੀ ਆਵਾਜ਼, ਨਿਊ ਪੇਪਰ ਹੈ ਫਿਰੋਜ਼ਪੁਰ ਦੀ ਆਵਾਜ਼, ਉਹ ਸਾਡੇ ਦਰਮਿਆਨ ਸਾਡੇ ਨਾਲ ਜੁੜੇ ਨੇ। ਸੋ ਉਹਨਾਂ ਦੇ ਨਾਲ ਮਿੱਤਲ ਟੈਲੀਕਾਮ। Thank you sir. ਔਰ ਵੇਟ ਹੋ ਰਹੀ ਹੈ ਉਹਨਾਂ ਸੱਜਣਾਂ ਦੀ, ਉਹਨਾਂ ਮਿੱਤਰਾਂ ਦੀ, ਜਿਹੜੇ ਕਿ ਅੱਜ ਇਹਨਾਂ ਦੋਸਤਾਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ ਸਨਮਾਨਿਤ ਕਰਨ। Thank you.
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਮੇਰੇ ਜਿੰਨੇ ਵੀ ਵੀਰ ਪਹੁੰਚੇ ਨੇ, ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਜਿਹੜੇ ਮੇਰੇ ਵੀਰਾਂ ਨੇ ਜਦੋਂ ਵੀ ਇਹਨਾਂ ਨੂੰ ਆਪਾਂ ਵੀਰਾਂ ਨੂੰ ਹਨੇਰੇ ਚਾਹੇ ਸਵੇਰੇ ਬਲੱਡ ਵਾਸਤੇ ਜਦੋਂ ਵੀ ਆਵਾਜ਼ ਮਾਰਦੇ ਹਾਂ, ਵੀਰ ਇੱਕ ਛੋਟੇ ਜਿਹੇ ਨੋਟੀਫਿਕੇਸ਼ਨ ਤੇ ਪਹੁੰਚ ਜਾਂਦੇ ਆ। ਤੇ ਉਹਨਾਂ ਦਾ ਵੀਰਾਂ ਦਾ ਮੈਂ ਸਭ ਤੋਂ ਪਹਿਲਾਂ ਦਿਲੋਂ ਧੰਨਵਾਦ ਕਰਦਾ। ਔਰ ਬਾਕੀ ਬਾਈ ਆਪਾਂ ਜ਼ਿਆਦਾ ਕਦੇ ਮਾਈਕ ਤੇ ਸਪੀਚ ਤਾਂ ਦਿੱਤੀ ਨਹੀਂ, ਤੇ ਬਾਕੀ ਸੋ ਆਪਣੇ ਵੱਲੋਂ ਮੇਰੇ ਇੰਨਾ ਹੀ। Thank you ਜੀ।
ਕੁਝ ਮੇਰੇ ਵੀਰ ਇੱਥੇ ਨੇ ਜਿਹੜੇ ਨਹੀਂ ਪਹੁੰਚੇ, ਔਰ ਜਿਹੜੇ ਪਹੁੰਚੇ ਨੇ ਉਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਔਰ ਸਭ ਤੋਂ ਪਹਿਲਾਂ ਉਹ ਮੁਬਾਰਕਬਾਦ ਜਿਹੜੀ ਅੱਜ ਸਾਨੂੰ 75-76 ਸਾਲ ਹੋ ਗਏ ਨੇ ਹਿੰਦੁਸਤਾਨ ਆਜ਼ਾਦ ਹੋਏ ਨੂੰ। ਔਰ ਅੱਜ 15 ਅਗਸਤ ਦਾ ਇਹ ਜਿਹੜਾ ਦਿਹਾੜਾ ਹੈ, ਜਿਹੜਾ ਅਸੀਂ ਉਹ ਵੀ ਮਨਾ ਰਹੇ ਹਾਂ, ਪੂਰਾ ਹਿੰਦੁਸਤਾਨ ਮਨਾ ਰਿਹਾ ਹੈ। ਪਰ ਅੱਜ ਇੱਕ ਉਹ ਵੀ ਦਿਨ ਹੈ ਜਿਹਦੇ ਵਿੱਚ ਕਿ ਮੇਰੇ ਵੱਡੇ ਵੀਰ ਹਰਬੰਸ ਭਾਜੀ ਆਪਣੀ ਮਿਹਨਤ ਤੇ ਲਗਨ ਦੇ ਨਾਲ ਇਸ ਯੂਨੀਅਨ ਨੂੰ ਇਕੱਠਾ ਕਰਕੇ ਅੱਜ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਹੈ। ਆਈਏ ਸਰ।
ਜੈ ਭੀਮ, ਜੈ ਭਾਰਤ।
ਸਰ, ਬੁਲਾ ਰਹੇ ਭਾਜੀ।
ਅੱਜ ਦਾ 15 ਅਗਸਤ ਦਾ ਦਿਹਾੜਾ ਸਾਡੇ ਲਈ ਬਹੁਤ ਵੱਡਾ ਇੱਕ ਪ੍ਰੇਰਣਾ ਦਾ ਦਿਨ ਹੈ। ਅੱਜ ਦੇ ਦਿਨ ਆਪਾਂ ਸਭ ਨੂੰ ਪਤਾ ਹੈ ਕਿ ਸਾਡਾ ਜਿਹੜਾ ਦੇਸ਼ ਹੈ ਉਹ ਆਜ਼ਾਦ ਹੋਇਆ ਸੀ। ਲੇਕਿਨ ਮੈਂ ਇਹਦੇ ਨਾਲ ਨਾਲ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਿਹੜੀ ਸਾਡੀ ਮਾਨਸਿਕਤਾ ਉਹ ਹਲੇ ਸਾਡੀ ਗੁਲਾਮ ਹੈ, ਕਿਉਂਕਿ ਉਹਦੇ ਲਈ ਸਾਨੂੰ ਜਾਗਰੂਕ ਹੋਣ ਦੀ ਬਹੁਤ ਜ਼ਰੂਰਤ ਹੈ। ਅੱਜ ਵੀ ਮੈਂ ਜੇ ਫਿਰੋਜ਼ਪੁਰ ਦੀ ਗੱਲ ਕਰ ਲਵਾਂ, ਚਾਹੇ ਬਿਮਾਰੀਆਂ ਨੂੰ ਲੈ ਕੇ, ਚਾਹੇ ਚੋਰੀਆਂ ਨੂੰ ਲੈ ਕੇ, ਡਕੈਤੀਆਂ ਨੂੰ ਲੈ ਕੇ, ਵਾਤਾਵਰਨ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਕੈਂਸਰ ਨੂੰ ਲੈ ਕੇ, ਆਪਾਂ ਹਰ ਵਿਭਾਗ ਦੇ ਵਿੱਚ ਪਿੱਛੇ ਹਾਂ। ਪਿੱਛੇ ਹੋਣ ਦੇ ਕਈ ਸਾਰੇ ਕਾਰਨ ਹੋ ਸਕਦੇ ਆ, ਲੇਕਿਨ ਮੈਂ ਸਮਝਦਾ ਉਹਦੇ ਅਸੀਂ ਆਪ ਜ਼ਿੰਮੇਵਾਰ ਹਾਂ। ਅੱਜ ਆਪਾਂ ਪਾਣੀ ਦੀ ਕੀਮਤ ਨਹੀਂ ਸਮਝਦੇ, ਲੇਕਿਨ ਜਿਵੇਂ ਐਗਜ਼ਾਮਪਲ ਤੌਰ ਤੇ ਕਿਸੇ ਕੈਂਸਰ ਦੇ ਮਰੀਜ਼ ਨੂੰ ਪੁੱਛਿਆ ਜਾਵੇ ਕਿ ਤੈਨੂੰ ਇਹ ਬਿਮਾਰੀ ਹੈ ਜਿਹੜੀ, ਇਸ ਬਿਮਾਰੀ ਨੂੰ ਤੂੰ ਕਿਸ ਤਰੀਕੇ ਨਾਲ ਲੜ ਰਿਹਾ ਹੈ, ਉਹ ਤੁਹਾਨੂੰ ਇੱਕ ਐਗਜ਼ਾਮਪਲ ਦਾ ਆਪਦੇ ਤਰੀਕੇ ਨਾਲ ਰੱਖੂਗਾ ਗੱਲ ਵੀ ਇਹਦੇ ਨਾਲ ਮੈਂ ਮਰ ਜਾਵਾਂ ਚੰਗਾ, ਕਿਉਂਕਿ ਕੈਂਸਰ ਦਾ ਮਰੀਜ਼ ਇਸ ਗੱਲ ਨੂੰ ਸਮਝਦਾ ਹੈ ਵੀ ਉਹ ਜਿਹੜੀ ਬਿਮਾਰੀ ਨਾਲ ਜੱਦੋ-ਜਹਿਦ ਕਰ ਰਿਹਾ, ਲੜ ਰਿਹਾ, ਉਹ ਸਮਝਦਾ ਵੀ ਇਸ ਬਿਮਾਰੀ ਨਾਲ ਮਰ ਜਾਣਾ ਚੰਗਾ, ਕਿਉਂਕਿ ਇਹ ਬਿਮਾਰੀ ਨਾਮੁਰਾਦ ਬਿਮਾਰੀ ਹੈ, ਇਹਦਾ ਨਾਂ ਹੀ ਬਹੁਤ ਵੱਡਾ ਹੈ। ਤੇ ਮੈਂ ਗੱਲ ਪਾਣੀਆਂ ਦੀ ਇਸ ਲਈ ਕੀਤੀ ਸੀ ਵੀ ਇਹ ਕੈਂਸਰ ਤੋਂ ਵੀ ਗੰਭੀਰ ਹੈ। ਤੁਸੀਂ 5 ਮਿੰਟ ਲਈ ਸੋਚ ਲਓ, ਤੁਹਾਡੇ ਘਰ ਦੇ ਵਿੱਚ ਪਾਣੀ ਮੁੱਕ ਜੇ, ਜਾਂ ਤੁਸੀਂ ਬਾਥਰੂਮ 'ਚ ਬੈਠੇ ਹੋ, ਜਾਂ ਪਾਣੀ ਪੀਣ ਦੀ ਲੋੜ ਹੈ, ਜਾਂ ਬੱਚੇ ਨੂੰ ਲੋੜ ਹੈ, ਆਪਾਂ 5 ਮਿੰਟ ਲਈ ਘਬਰਾ ਜਾਂਦੇ ਹਾਂ। ਪਰ ਕਦੀ ਸੋਚੋ, ਜੇ ਪਾਣੀ ਧਰਤੀ ਹੇਠ ਵੀ ਮੁੱਕ ਗਿਆ ਤੇ ਆਪਾਂ ਕਿੱਧਰ ਜਾਵਾਂਗੇ? ਮੁੱਦੇ ਬਹੁਤ ਸਾਰੇ ਨੇ, ਲੇਕਿਨ ਮੁੱਦਾ ਉਹ ਜਿਹਦੇ ਕਰਕੇ ਜ਼ਿੰਦਗੀ ਆਪਣੀ ਚੱਲ ਰਹੀ ਹੈ। ਆਪਾਂ ਬਿਜਲੀ ਤੋਂ ਬਗੈਰ ਰਹਿ ਸਕਦੇ ਹਾਂ, ਬਿਜਲੀ ਨਾ ਹੋਊਗੀ ਰਹਿ ਸਕਦੇ ਹਾਂ ਆਪਾਂ, ਪੜ੍ਹਾਈ ਹੋਊਗੀ ਨਾ ਹੋਊਗੀ, ਸਿੱਖਿਆ ਬਹੁਤ ਜ਼ਰੂਰੀ ਹੈ, ਮੈਂ ਇਹਦੇ ਅਗੇਂਸਟ ਨਹੀਂ, ਲੇਕਿਨ ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਅਗੇਂਸਟ ਅਸੀਂ ਬਗੈਰ ਰਹਿ ਨਹੀਂ ਸਕਦੇ। ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਮੇਰੀ ਬੇਨਤੀ ਹੈ, ਜਿੰਨੇ ਮੇਰੇ ਭਰਾ ਬੈਠੇ ਆ, ਮੈਂ ਆਇਆ, ਮੈਂ ਆਪਣੀ ਲੀਡਰ ਦੀਆਂ ਗੱਲਾਂ ਕਰਕੇ ਆਪਦਾ ਨਾਮ ਚਮਕਾ ਕੇ ਚਲੇ ਜਾਵਾਂ, ਉਹਦਾ ਕੋਈ ਅਰਥ ਨਹੀਂ। ਅਰਥ ਇਹੀ ਹੈ ਮੇਰਾ ਭਰਾ, ਇੱਕ ਇੱਕ ਭਰਾ ਜੇ ਰੋਜ਼ ਦਾ ਲੀਟਰ ਲੀਟਰ ਪਾਣੀ ਸਾਂਭੀਏ ਤੇ ਉਹ ਸਾਡੇ ਬੱਚਿਆਂ ਤੱਕ ਇੱਕ ਪਹੁੰਚ ਹੋ ਸਕਦੀ ਹੈ। ਸੋ ਜਿੱਥੇ ਵੀ ਮੇਰੇ ਭਰਾ ਮਿਲਦੇ ਆ, ਜਿੱਥੇ ਭੈਣ ਭਰਾ ਨੂੰ ਟਾਈਮ ਮਿਲਦਾ, ਬੂਟੇ ਜ਼ਰੂਰ ਲਗਾਓ, ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਬਾਕੀ ਦੁਨੀਆ ਦੇ ਕਾਰਜ ਕੋਈ ਨਹੀਂ ਹੈ, ਜਿਹੜਾ ਅਕਾਲ ਪੁਰਖ ਨੇ ਜਿਹੜਾ ਬਾਣੀਆਂ 'ਚ ਲਿਖਤਾ ਸੱਚੇ ਪਾਤਸ਼ਾਹ ਨੇ, ਠੀਕ ਹੈ, ਮਰਨ ਲਿਖਾਏ ਮੰਡਲ ਮਹਿ, ਜਿਹੜਾ ਆਇਆ ਉਹਨੇ ਜਾਣਾ ਹੀ ਜਾਣਾ। ਉਹ ਪੁਰਾਣਾ ਆਪਾਂ ਰੋਂਦੇ ਹਾਂ, ਮੈਂ ਦਿਨ 'ਚ 10-10 ਘੋਗਾ ਵੀ ਕਰਨਾ।
ਗੁਰੂ ਘਰ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਕਿਉਂਕਿ ਅਖੀਰ ਜਿਹੜਾ ਸਕੂਨ ਆ ਉੱਥੇ ਮਿਲਣਾ ਹੈ। ਇਸ ਕਰਕੇ ਮੇਰਾ ਵੀਰ ਪਾਣੀ ਦੀ ਬੱਚਤ ਕਰੀਏ, ਪ੍ਰਣ ਕਰੀਏ ਅੱਜ ਵੀ ਆਪਾਂ ਇੱਕ ਇੱਕ ਕਤਰਾ ਵੀ ਸਾਂਭ ਸਕਦੇ ਹਾਂ, ਸਾਂਭੀਏ, ਪਾਣੀ ਦੀ ਕਦਰ ਕਰੀਏ। ਇਸ ਕਰਕੇ ਮੇਰਾ ਵੀਰ, ਮੇਰੀ ਤਾਂ ਤੁਹਾਨੂੰ ਇਹੀ ਬੇਨਤੀ ਹੈ, ਜੇ ਤੁਸੀਂ ਬੁਲਾਇਆ ਛੋਟੇ ਭਰਾ ਨੂੰ, ਬੱਚੇ ਨੂੰ, ਤੇ ਮੇਰਾ ਵੀਰ ਜੇ ਤੁਹਾਡੇ ਚੋਂ ਦੋ ਭੈਣ ਭਰਾ ਵੀ ਸਾਡੇ ਇਸ ਗੱਲ ਨੂੰ ਸਮਝ ਲੈਣ ਕਿ ਪਾਣੀ ਦੀ ਕੀ ਮਹੱਤਤਾ ਹੈ, ਤੇ ਮੈਂ ਤੁਹਾਨੂੰ ਇਹੀ ਦੱਸਦਾ ਕਿ ਸੱਜਣੋ, ਪਾਣੀ ਆਪਾਂ ਨੂੰ ਬਹੁਤ ਜ਼ਰੂਰੀ ਆ। ਦੇਖੋ, ਪੰਜਾਬ ਰੇਗਿਸਤਾਨ ਬਣ ਗਿਆ, ਰੇਗਿਸਤਾਨ ਪੰਜਾਬ ਬਣੀ ਜਾਂਦਾ ਹੈ। ਉੱਥੇ ਹਰਿਆਲੀ ਆਈ ਜਾਂਦੀ, ਸਾਡੇ ਉਜਾੜ ਪਈ ਜਾਂਦੇ ਆ। ਪੰਜਾਬ ਨੂੰ ਸੋਨੇ ਚਿੜੀ ਕਿਤਾਬਾਂ 'ਚ ਕਿਹਾ ਗਿਆ ਸੀ, ਉਹ ਕਿਤਾਬਾਂ 'ਚ ਹੀ ਰਹਿ ਗਿਆ। ਇਸ ਕਰਕੇ ਮੇਰਾ ਵੀਰ, ਕਿਸੇ ਨੇ ਆ ਕੇ ਬਾਹਰੋਂ ਨਹੀਂ ਕਰਨਾ, ਆਪਾਂ ਨੂੰ ਆਪ ਆਪਣੇ ਘਰੋਂ ਬੂਟਾ ਲਾਉਣਾ ਪੈਣਾ। ਪਾਣੀ ਦੀ ਬੱਚਤ ਜਿੰਨੀ ਕਰ ਸਕਦੇ ਆ ਜ਼ਰੂਰ ਕਰੀਏ, ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਮਾਫੀ ਚਾਹੂੰਗਾ ਕਿਉਂਕਿ ਅੱਜ ਦਿਨ ਤੁਹਾਨੂੰ ਪਤਾ ਹੈ 15 ਅਗਸਤ ਕਰਕੇ, ਅੱਜ ਦਿਹਾੜੇ ਕਰਕੇ ਫੰਕਸ਼ਨ ਕਈ ਥਾਵਾਂ ਤੇ ਨੇ ਤੇ ਉੱਥੇ ਹਾਜ਼ਰੀ ਲਵਾਉਣੀ ਦਾਸ ਨੇ। ਸੋ ਬਸ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਗਰਮੀ 'ਚ ਬੈਠੇ ਹੋ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।